ਜਿਨ ਗੁਰ ਜਣਿਆ ਮਾਏ, ਕਲਯੁਗ ਦੇ ਤਾਰਨਹਾਰ ਜਗਤ ਗੁਰੂ ਜਾਹਰ ਪੀਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਨਨੀ ਧੰਨ ਧੰਨ ਮਾਤਾ ਤ੍ਰਿਪਤਾ ਜੀ ਦਾ ਵਡਮੁੱਲਾ ਜੀਵਨ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਨੀ ਮਾਤਾ ਤ੍ਰਿਪਤਾ ਜੀ ਦਾ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਰੁਤਬਾ ਹੈ। ਐਨਸਾਈਕਲੋਪੀਡੀਆ ਆਫ ਪੰਜਾਬੀ ਯੂਨੀਵਰਸਿਟੀ ਪਟਿਆਲਾ ਮੁਤਾਬਕ ਸੰਨ ਚੌਦਾਂ ਸੌ ਅਠਤਾਲੀ ਈਸਵੀ ਵਿੱਚ ਲਾਹੌਰ ਦੇ ਨੇੜੇ ਪਿੰਡ ਚਾਹਲ ਵਿੱਚ ਭਾਈ ਰਾਮਾ ਦੇ ਘਰ ਮਾਈ ਪਿਰਾਈ ਦੀ ਕੁੱਖੋਂ ਜਨਮੇ ਮਾਤਾ ਤ੍ਰਿਪਤਾ ਜੀ ਦੀ ਸ਼ਾਦੀ ਰਾਏ ਭੋਏ ਦੀ ਤਲਵੰਡੀ ਵਿਖੇ ਭਾਈ ਸ਼ਿਵ ਰਾਮ ਤੇ ਮਾਈ ਬਨਾਰਸੀ ਦੇ ਸਪੁੱਤਰ ਮਹਿਤਾ ਕਾਲੂ ਜੀ ਨਾਲ ਹੋਈ ਸੀ, ਜਿਨ੍ਹਾਂ ਤੋਂ ਆਪ ਜੀ ਦੇ ਘਰ ਇੱਕ ਸਪੁੱਤਰੀ ਬੇਬੇ ਨਾਨਕੀ ਅਤੇ ਇੱਕ ਸਪੁੱਤਰ ਬਾਬਾ ਨਾਨਕ ਜੀ ਦਾ ਪ੍ਰਕਾਸ਼ ਹੋਇਆ। ਮਾਤਾ ਤ੍ਰਿਪਤਾ ਜੀ ਰੱਬ ਦੇ ਭੈ ਵਿੱਚ ਰਹਿਣ ਵਾਲੇ ਇੱਕ ਨੇਕ ਔਰਤ ਸਨ, ਸੁਚੱਜੀ ਗ੍ਰਹਿਣੀ ਸਨ, ਆਗਿਆਕਾਰ ਪਤਨੀ, ਆਪਣੇ ਮਾਤਾ-ਪਿਤਾ ਦੀ ਸੁਨੱਖੀ ਧੀ, ਆਪਣੇ ਭਰਾ ਕ੍ਰਿਸ਼ਨ ਤੇ ਭੈਣ ਲੱਖੋ ਨੂੰ ਰੱਜਵਾਂ ਪਿਆਰ ਦੇਣ ਵਾਲੀ ਪਿਆਰੀ ਭੈਣ, ਆਪਣੇ ਪੁੱਤਰ ਤੇ ਧੀ ਲਈ ਮਮਤਾ ਦਾ ਵਗਦਾ ਦਰਿਆ ਸਨ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਕਦੇ ਝਿੜਕਿਆ ਨਹੀਂ, ਸਗੋਂ ਅਟਲ ਵਿਸ਼ਵਾਸ ਨਾਲ ਜੀਣਾ ਸਿਖਾਇਆ। ਉਹ ਇੱਕ ਅਜਿਹੀ ਆਦਰਸ਼ ਮਾਂ ਸਨ ਜਿਸ ਦੇ ਅੰਗ-ਅੰਗ ਵਿੱਚ ਆਪਣੇ ਬੱਚਿਆਂ ਦੇ ਲਈ ਪਿਆਰ ਦੀ ਲਹਿਰ ਨਿਰੰਤਰ ਵਗਦੀ ਸੀ, ਜਿਸ ਦੇ ਅਸੀਸ ਭਰੇ ਬੋਲ ਤਪਦਿਆਂ ਹਿਰਦਿਆਂ ਨੂੰ ਠੰਡ ਪਾਉਂਦੇ ਸਨ। ਮਾਤਾ ਤ੍ਰਿਪਤਾ ਜੀ ਕੁਰਬਾਨੀ ਦੀ ਉਹ ਮੂਰਤ ਸਨ ਜਿਨ੍ਹਾਂ ਨੇ ਆਪਣੇ ਪੁੱਤਰ ਦੀ ਖੁਸ਼ੀ ਅਤੇ ਉਸਦੇ ਸੰਸਾਰਿਕ ਫਰਜ਼ਾਂ ਦੀ ਪੂਰਤੀ ਲਈ ਕਈ ਸਾਲਾਂ ਦਾ ਵਿਛੋੜਾ ਤਾਂ ਬਰਦਾਸ਼ਤ ਕੀਤਾ, ਪਰ ਉਸਦੇ ਰਾਹ ਵਿੱਚ ਕਦੇ ਵੀ ਮਮਤਾ ਦਾ ਰੋੜਾ ਨਹੀਂ ਅਟਕਾਇਆ। ਮਾਤਾ ਤ੍ਰਿਪਤਾ ਜੀ ਨੇ ਪੁੱਤਰ ਵਿਛੋੜੇ ਦੀ ਪੀੜਾ ਨੂੰ ਆਪਣੇ ਹਿਰਦੇ ਵਿੱਚ ਸੰਜੋ ਕੇ ਨਾ ਚਾਹੁੰਦਿਆਂ ਵੀ ਨਾਨਕ ਜੀ ਨੂੰ ਸੰਸਾਰ ਦੇ ਭਲੇ ਵਾਸਤੇ ਉਦਾਸੀਆਂ ਤੇ ਜਾਣ ਦੀ ਆਗਿਆ ਦਿੱਤੀ ਸੀ। ਇੱਕ ਮਾਂ ਵੱਲੋਂ ਇਸ ਤੋਂ ਵੱਡੀ ਕੁਰਬਾਨੀ ਕੀ ਹੋ ਸਕਦੀ ਹੈ ਕਿ ਆਪਣੇ ਇੱਕੋ ਇੱਕ ਪੁੱਤਰ ਨੂੰ ਸੰਸਾਰ ਦੇ ਭਲੇ ਹਿੱਤ ਦੂਰ ਪਰਦੇਸਾਂ ਵੱਲ ਤੋਰ ਦੇਵੇ। ਪਰਉਪਕਾਰੀ ਸੁਭਾਅ ਵਾਲੇ ਰੱਬ ਦੀ ਮੂਰਤ ਬਾਬਾ ਨਾਨਕ ਜੀ ਨੇ ਜਦੋਂ ਖਰਾ ਸੌਦਾ ਕਰਨ ਲਈ ਪਿਤਾ ਵੱਲੋਂ ਮਿਲੇ ਵੀਹ ਰੁਪਈਆਂ ਨਾਲ ਸਾਧੂ ਸੰਤਾਂ ਨੂੰ ਭੋਜਨ ਕਰਵਾ ਦਿੱਤਾ ਸੀ, ਤਾਂ ਪਿਤਾ ਜੀ ਨੇ ਗੁੱਸੇ ਵਿੱਚ ਆ ਕੇ ਨਾਨਕ ਜੀ ਨੂੰ ਚਪੇੜ ਕੱਢ ਮਾਰੀ ਸੀ। ਉਸ ਵੇਲੇ ਵੀ ਮਾਤਾ ਤ੍ਰਿਪਤਾ ਜੀ ਨੇ ਮਹਿਤਾ ਕਾਲੂ ਜੀ ਨੂੰ ਨਾਨਕ ਜੀ ਉੱਤੇ ਗੁੱਸਾ ਕਰਨ ਤੋਂ ਰੋਕਿਆ ਸੀ, ਕਿਉਂਕਿ ਮਾਤਾ ਜੀ ਜਾਣਦੇ ਸਨ ਕਿ ਉਹਨਾਂ ਦਾ ਪੁੱਤਰ ਨਾਨਕ ਬਹੁਤ ਨੇਕ ਅਤੇ ਗਰੀਬ ਲੋੜਵੰਦਾਂ ਦਾ ਰਹਿਬਰ ਹੈ। ਸੰਗਤ ਜੀ, ਇਸ ਧਰਤੀ ਉੱਤੇ ਅਨੇਕਾਂ ਪੈਗੰਬਰ ਆਏ ਹਨ, ਪਰ ਉਹਨਾਂ ਦੀਆਂ ਮਾਵਾਂ ਇਸ ਰੂਹਾਨੀ ਖੁਸ਼ੀ ਨੂੰ ਮਾਣ ਨਹੀਂ ਸਕੀਆਂ। ਮਾਤਾ ਦੇਵਕੀ ਕ੍ਰਿਸ਼ਨ ਜੀ ਦੀ ਜਨਨੀ ਜ਼ਰੂਰ ਸੀ, ਪਰ ਜੇਲ੍ਹ ਵਿੱਚ ਕੈਦ ਹੋਣ ਕਾਰਨ ਪੁੱਤਰ ਨੂੰ ਗੋਦ ਵਿੱਚ ਖਿਡਾਉਣ ਦਾ ਸੁੱਖ ਨਾ ਮਾਣ ਸਕੀ। ਹਜ਼ਰਤ ਈਸਾ ਮਾਤਾ ਮਰੀਅਮ ਦੀ ਕੁਆਰੀ ਕੁੱਖ ਵਿੱਚ ਆਏ ਸਨ, ਇਸ ਲਈ ਜੋ ਤਾਨੇ ਅਤੇ ਗੱਲਾਂ ਮਰੀਅਮ ਨੇ ਸੁਣੀਆਂ, ਉਸ ਦੀ ਪੀੜਾ ਉਹੀ ਜਾਣਦੀ ਹੈ। ਭਗਵਾਨ ਬੁੱਧ ਦੀ ਮਾਂ ਉਸ ਨੂੰ ਜਨਮ ਦਿੰਦੇ ਸਾਰ ਹੀ ਚੜ੍ਹਾਈ ਕਰ ਗਈ ਸੀ।
ਪਰ ਧੰਨ ਮਾਤਾ ਤ੍ਰਿਪਤਾ, ਜਿਨ੍ਹਾਂ ਆਪ ਨਰਾਇਣ ਕਲਾਧਾਰ ਨੂੰ ਆਪਣੀ ਕੁੱਖ ਵਿੱਚ ਰੱਖ ਕੇ ਪ੍ਰਭੂ ਨੂੰ ਚੇਤੇ ਕਰਦਿਆਂ ਰੱਬੀ ਜੋਤ ਬਾਬਾ ਨਾਨਕ ਜੀ ਨੂੰ ਇਸ ਸੰਸਾਰ ਵਿੱਚ ਲਿਆਂਦਾ, ਅਲੌਕਿਕ ਬਾਲਕ ਦੇ ਆਉਣ ਦੀ ਖੁਸ਼ੀ ਮਾਣੀ, ਉਸ ਨੂੰ ਚਾਵਾਂ ਨਾਲ ਪਾਲਿਆ ਅਤੇ ਲਾਡ ਲਡਾਏ। ਜਦ ਮਾਤਾ ਤ੍ਰਿਪਤਾ ਜੀ ਦੇ ਘਰ ਉਹਨਾਂ ਦੀ ਨੂੰਹ ਰਾਣੀ ਸੁਲੱਖਣੀ ਜੀ ਆਏ ਤਾਂ ਮਾਤਾ ਜੀ ਨੂੰ ਅਨੋਖਾ ਚਾਅ ਚੜ੍ਹਿਆ। ਸ਼੍ਰੀ ਚੰਦ ਦੇ ਜਨਮ ਸਮੇਂ ਸਾਰੇ ਪਿੰਡ ਵਿੱਚ ਮਠਿਆਈ ਵੰਡੀ। ਜਦ ਲਖਮੀ ਚੰਦ ਜਨਮੇ ਤਾਂ ਉਹਨਾਂ ਦੀ ਖੁਸ਼ੀ ਸੰਭਾਲੀ ਨਹੀਂ ਸੀ ਜਾਂਦੀ। ਗੁਰੂ ਨਾਨਕ ਜੀ ਜਦੋਂ ਸੁਲੱਖਣੀ ਜੀ ਨੂੰ ਪਰਮੇਸ਼ਵਰ ਕੀਏ ਆਖ ਕੇ ਆਵਾਜ਼ ਮਾਰਦੇ ਤਾਂ ਸੱਸ ਤ੍ਰਿਪਤਾ ਜੀ ਮਾਤਾ ਸੁਲੱਖਣੀ ਜੀ ਨੂੰ ਘੁੱਟ ਕੇ ਕਲਾਵੇ ਵਿੱਚ ਲੈ ਲੈਂਦੇ ਸਨ। ਗੁਰੂ ਸਾਹਿਬ ਦੀਆਂ ਉਦਾਸੀਆਂ ਸਮੇਂ ਨਾ ਤਾਂ ਕਦੇ ਸੁਲੱਖਣੀ ਜੀ ਨੇ ਉੱਚੀ ਆਵਾਜ਼ ਕੱਢੀ ਤੇ ਨਾ ਹੀ ਕਦੇ ਮਾਤਾ ਤ੍ਰਿਪਤਾ ਜੀ ਨੇ ਜਤਾਇਆ। ਸਗੋਂ ਪੁੱਤਰ ਪਿਆਰ ਨਾਲ ਭਿੱਜੇ ਹਿਰਦੇ ਨਾਲ ਮਾਤਾ ਤ੍ਰਿਪਤਾ ਜੀ ਸੁਲੱਖਣੀ ਜੀ ਨੂੰ ਦਿਲਾਸਾ ਦਿੰਦੇ ਰਹਿੰਦੇ। ਸ੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਤੋਂ ਵਾਪਸ ਆ ਕੇ ਜਦੋਂ ਮਾਤਾ ਜੀ ਨੂੰ ਮਿਲੇ ਤਾਂ ਮਾਤਾ ਤ੍ਰਿਪਤਾ ਜੀ ਦੇ ਨੈਣਾਂ ਚੋਂ ਨੀਰ ਵਗਣ ਲੱਗਾ। ਪੁੱਤਰ ਨੂੰ ਘੁੱਟ ਕੇ ਕਲੇਜੇ ਨਾਲ ਲਾ ਪਿਆਰ ਦਿੱਤਾ ਤਾਂ ਠੰਡ ਪਈ। ਮਾਤਾ ਤ੍ਰਿਪਤਾ ਜੀ ਦੀ ਉੱਚ ਆਤਮਕ ਅਵਸਥਾ ਨੂੰ ਬਿਆਨ ਕਰਦਿਆਂ ਸੂਰਜ ਪ੍ਰਕਾਸ਼ ਦੇ ਕਰਤਾ ਕਵੀ ਸੰਤੋਖ ਸਿੰਘ ਲਿਖਦੇ ਹਨ ਕਿ ਮਾਤਾ ਜੀ ਨੇ ਇੰਜ ਪ੍ਰਾਣ ਤਿਆਗੇ ਜਿਵੇਂ ਹਾਥੀ ਫੁੱਲਾਂ ਦੀ ਮਾਲਾ ਸੁੱਟਦਾ ਹੈ। ਬੜੇ ਹੀ ਸੌਖੇ ਤੇ ਸਹਿਜ ਤਰੀਕੇ ਨਾਲ ਜਿਵੇਂ ਜਲ ਵਿੱਚ ਜਲ ਸਮਾ ਜਾਂਦਾ ਹੈ, ਉਸੇ ਪ੍ਰਕਾਰ ਮਾਤਾ ਤ੍ਰਿਪਤਾ ਜੀ ਸੰਨ ਪੰਦਰਾਂ ਸੌ ਬਾਈ ਈਸਵੀ ਵਿੱਚ ਮਹਿਤਾ ਕਾਲੂ ਜੀ ਦੇ ਅਕਾਲ ਚਲਾਣੇ ਤੋਂ ਤੀਜੇ ਦਿਨ ਗੱਲਾਂ ਬਾਤਾਂ ਕਰਦਿਆਂ ਹੀ ਅਕਾਲ ਪੁਰਖ ਦੀ ਗੋਦ ਵਿੱਚ ਜਾ ਬਿਰਾਜੇ ਸਨ। ਜਿਉਂ ਗੱਜ ਫੂਲ ਮਾਲ ਕੋ ਡਾਰੇ, ਤਿਉਂ ਤਨ ਤਜ ਬੈਕੁੰਠ ਪਧਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।